ਇੱਕ ਹਿੰਦੂ ਸਨਾਤਨ ਦੀ ਗੱਲ ਕਰਦਾ ਪਿਆ, ਸਨਾਤਨੀ ਹੀ ਕਿਉਂ ਇਦਾਂ ਕਰਦਾ ਪਿਆ?
ਮੈਨੂੰ ਉਹੀ ਚੀਜ਼ ਮੈਨੂੰ ਚੀਜ਼ ਦੱਸਦੇ ਨਹੀਂ ਪਏ ਨਾ, ਮੈਨੂੰ ਤਾਂ ਚੀਜ਼ ਪਤਾ ਲੱਗੇ ਮੈਂ ਤਾਂ ਜਵਾਬ ਦਵਾਂ।
ਪਹਿਲਾਂ ਭਾਗੇਸ਼ਵਰ ਵਾਲੇ ਜੀ ਨੇ, ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਜੀ ਨੇ ਬਿਆਨ ਦਿੱਤਾ ਕਿ ਉੱਥੇ ਹਰੀ ਦਾ ਮੰਦਿਰ ਸੀਗਾ।
ਕਿੱਥੇ ਸੀ?
ਸੱਬਲ ਦੀ ਤੁਸੀਂ ਕਿਹਾ ਸੱਬਲ ਦੀ ਗੱਲ ਹੈ, ਉਹਨਾਂ ਕੀ ਹਰਿਮੰਦਰ ਦੀ ਗੱਲ ਹੈ। ਪਰਮਾਨੇ ਦਾ ਉਸ ਤੋਂ ਬਾਅਦ ਬਿਆਨ ਆਇਆ।
ਆਖਰ ਕੋਰਟ ਦੇ ਵਿੱਚ ਜੇ ਉੱਥੇ ਦਾ ਕੇਸ ਲੱਗਾ ਹੋਊਗਾ, ਠੀਕ ਹੈ ਜੀ, ਜੇ ਕੋਰਟ 'ਚ ਕੇਸ ਲੱਗਾ ਹੋਊਗਾ ਤਾਂ ਹੀ ਉਹਨਾਂ ਨੇ ਗੱਲ ਕੀਤੀ ਹੈ।
ਹਾਂ,
ਮੈਂ ਇੱਕ ਚੀਜ਼ ਮੈਂ ਗੱਲ ਨੂੰ ਫੋਲੋ ਕਰ ਰਿਹਾ, ਮੈਂ ਗੱਲ ਨੂੰ ਫੋਲੋ, ਮੇਰੀ ਗੱਲ ਮੇਰੀ ਗੱਲ ਸੁਣੋ, ਉਹ ਉੱਥੇ ਦਾ ਮੈਟਰ ਉਹ ਜਾਣਦੇ ਨੇ।
ਤੁਸੀਂ ਗੱਲ ਨੂੰ ਫੋਲੋ ਕਰੋ ਨਾ, ਮੈਂ ਕੀ ਕਹਿ ਰਿਹਾ, ਕੀ ਸ਼ੋਭਿਤ ਕਰਦੀਆਂ ਨੇ ਇਹ ਗੱਲਾਂ? ਸ਼ੋਭਿਤ ਕਰਦੀਆਂ ਨੇ ਇਹ ਗੱਲਾਂ?
ਮੈਨੂੰ ਤੁਸੀਂ ਪੁੱਛੋ ਪੰਜਾਬ ਦਾ ਮੈਟਰ, ਮੈਨੂੰ ਪੁੱਛੋ ਮੇਰੇ ਇੱਥੇ ਦਾ ਮੈਟਰ, ਮੈਂ ਤੁਹਾਨੂੰ ਉਸ ਚੀਜ਼ ਦਾ ਜਵਾਬ ਦੇਵਾਂ।
ਤੁਸੀਂ ਇੱਕ ਹਿੰਦੂਤਵ ਤਾਂ ਪੂਰਾ ਹਿੰਦੁਸਤਾਨ ਦਾ ਹੈ ਨਾ।
ਜਿਹੜੀ ਮੈਂ ਹਿੰਦੂ ਮੈਂ
ਗੱਲ ਦੱਸੋ, ਕਿਸੇ ਹਿੰਦੂ ਨੂੰ, ਹਿੰਦੂ ਸੈਨਾ ਦਾ ਵਿਕਾਸ ਗੁਪਤਾ ਜਿਹੜਾ ਲੜਕਾ, ਉਹਨੇ ਪਟੀਸ਼ਨ ਲਗਾ ਦਿੱਤੀ ਕਿ ਅਜਮੇਰ ਸ਼ਰੀਫ ਦੀ ਦਰਗਾਹ ਦੇ ਨੀਚੇ ਸ਼ੰਕਰ ਜੀ ਦੇ ਅੰਸ਼ ਮਿਲੇ ਆ ਜਾਂ ਸ਼ਿਵਲਿੰਗ ਉੱਥੇ ਮਿਲੀ ਹੈ, ਕੀ ਇਹ ਗੱਲਾਂ ਸ਼ੋਭਿਤ ਕਰਦੀਆਂ ਨੇ?
ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੁਣ ਇਦਾਂ ਹੀ ਜਿਵੇਂ ਹਿੰਦੂ ਜਾਗ ਹਿੰਦੂ ਜਾਗੋ ਹੁੰਦੀ ਸੀ, ਬਗਵਾ ਰੈਲੀ ਹੋਇਆ ਕਰੇਗੀ ਤਾਂ ਕਿ ਉਹ ਸੰਤਾਂ ਦਾ ਆਗਮਨ ਕੀਤਾ ਜਾਵੇ ਜਿਹੜੇ ਸੰਤਾਂ ਨੂੰ ਅਸੀਂ ਪਿਆਰ ਕਰਦੇ ਹਾਂ।
ਤੇ ਜਿਹੜਾ ਪੰਜਾਬ ਨੂੰ ਤੋੜਨ ਮੋੜਨ ਦਾ ਜਿਹੜਾ ਬਿਆਨ ਦੇ ਰਿਹਾ ਹੈ ਕਿ ਹਰੀ ਮੰਦਿਰ ਦੇ ਸਾਹਿਬ ਥੱਲੇ ਹਰ ਹਰੀ ਦਾ ਮੰਦਿਰ ਸੀ, ਉਹ ਕੀ ਹੈ?
ਬਾਬਾ ਬਗੇਸ਼ਵਰ ਜਾਣ ਕੇ ਪਿਛਲੀ ਵਾਰ ਤੁਸੀਂ ਇੱਕ ਚੀਜ਼ ਨੋਟ ਨਹੀਂ ਕੀਤੀ, ਕਿੱਦਾਂ ਕਾਲੀ ਮਾਤਾ ਦੇ ਮੰਦਿਰ ਤੁਸੀਂ ਦੇਖਿਆ ਸੀ ਕਿ ਕਿੱਦਾਂ ਇਸ ਬੰਦੇ ਨੇ ਹੁੜਦੰਗ ਕੀਤਾ, ਫਿਰ ਭੱਜਿਆ ਫਿਰਦਾ ਸੀ ਮੋਟਰਸਾਈਕਲ ਤੇ। ਕੇਸ ਆਖਰ ਰਜਿਸਟਰਡ ਹੋਏ ਕੋਰਟ 'ਚ ਤਾਂ ਹੀ ਉਹ ਤਾਂ ਕੋਰਟ ਦਾ ਫੈਸਲਾ ਕੋਰਟ ਨੇ ਕਰਨਾ ਹੈ, ਨਾ ਤੁਸੀਂ ਇਹ 'ਚ ਲੜ ਸਕਦੇ ਹੋ ਨਾ ਮੈਂ ਲੜ ਸਕਦਾ। ਜੋ ਕਾਨੂੰਨ ਕਰੇਗਾ ਸਹੀ ਕਰੇਗਾ। ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਕਿ ਹਰ ਕਿਸੇ ਦੀ ਆਸਥਾ ਹੈ। ਮੈਂ ਹਿੰਦੂ ਹਾਂ, ਮੈਂ ਕੱਟੜ ਹਿੰਦੂ ਹਾਂ, ਅਮਿਤ ਅਰੋੜਾ, ਠੀਕ ਹੈ ਜੀ, ਮੇਰੀ ਆਸਥਾ ਹੈ, ਮੈਂ ਭਗਵਾਨ ਸ਼੍ਰੀ ਰਾਮ ਨੂੰ ਨਤਮਸਤਕ ਹੁੰਨਾ, ਭਗਵਾਨ ਸ਼੍ਰੀ ਰਾਮ ਨੂੰ ਮੰਨਦਾ। ਜੇ ਇੱਕ ਸੰਤਾਂ ਨੇ ਯਾਤਰਾ ਕੱਢੀ, ਉਹਨਾਂ ਨੇ ਕਹਿਤਾ ਕਿ ਉੱਥੇ ਮਹਾਦੇਵ ਦਾ ਮੰਦਿਰ ਹੈ, ਮੈਂ ਇਸ਼ਨਾਨ ਕਰਾਊਂਗਾ, ਮਹਾਦੇਵ ਨੂੰ ਬੋਲਣਾ, ਤੇ ਉਹਨਾਂ ਨੇ ਗਲਤ ਕੀ ਕਿਹਾ? ਸਾਨੂੰ ਇਸ ਸਾਨੂੰ ਇਸ ਜਿਹੜੇ ਇਹ ਕੱਟੜਵਾਦੀ ਲੋਕ ਬੈਠੇ ਨਾ ਬਾਹਰ ਵਿਦੇਸ਼ਾਂ 'ਚ, ਜਿਵੇਂ ਤੁਸੀਂ ਇਹ ਲਾ ਲਓ ਪਰਵਾਨਾ ਉਹਨਾਂ ਦਾ ਹੀ ਗੁਰਗਾ ਹੈ, ਠੀਕ ਹੈ, ਇਹ ਜਾਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਹੈ।
ਪਰ ਬਾਰ-ਬਾਰ ਇਹ ਗੱਲ ਕਿਉਂ ਦੱਸੀ ਜਾਂਦੀ ਕਿ ਫਲਾਨੀ ਚੀਜ਼ ਦੇ ਨੀਚੇ ਉਹ ਸ਼ਿਵਲਿੰਗ ਮਿਲਿਆ ਹੈ ਜਾਂ ਅੰਸ਼ ਮਿਲਿਆ ਹੈ? ਇਹ ਇਹ ਇਦਾਂ ਦੀ ਸ਼ੋਭਾ ਦਿੰਦੀਆਂ ਨੇ ਗੱਲਾਂ? ਹਾਲਾਂਕਿ ਸਨਾਤਨ ਧਰਮ ਇੰਨਾ ਵੱਡਾ, ਇੰਨਾ ਪੁਰਾਤਨ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਏ ਨਾ ਆਏ ਦਿਨ ਇੰਡੀਆ ਦੇ ਵਿੱਚ ਨਵੇਂ-ਨਵੇਂ ਮੁੱਦੇ ਛਿੜਦੇ ਰਹਿੰਦੇ ਆ। ਮੁੱਦੇ ਕੋਈ ਬਹੁਤ ਵੱਡੇ ਨਹੀਂ ਹੁੰਦੇ, ਮੁੱਦੇ ਕੋਈ ਪੜ੍ਹਾਈ ਲਿਖਾਈ ਨੂੰ ਲੈ ਕੇ ਨਹੀਂ ਹੁੰਦੇ, ਮੁੱਦੇ ਸਰਕਾਰਾਂ ਕਿਹੜਾ ਕੰਮ ਕਰ ਰਹੀਆਂ ਨੇ, ਕਦੋਂ ਖਤਮ ਕਰਨਗੀਆਂ, ਹੈਲਥ ਕਿੰਨੀ ਚੰਗੀ ਹੈ, ਹੈਲਥ ਕਿੰਨੀ ਮਾੜੀ ਹੈ, ਮੁੱਦੇ ਇਹ ਨਹੀਂ ਹੁੰਦੇ। ਮੁੱਦੇ ਇਹ ਹੁੰਦੇ ਖੁਦਾਈ ਕਰੋ ਤੇ ਲੱਭੋ। ਮੁੱਦੇ ਹੁੰਦੇ ਆ ਕਿ ਉਹਦੇ ਥੱਲੇ ਸਾਡਾ ਮੰਦਿਰ, ਉਹਦੇ ਥੱਲੇ ਸਾਡੀ ਮਸਜਿਦ। ਤੇ ਇਸੇ ਸਿਲਸਿਲੇ ਨੂੰ ਲੈ ਕੇ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਨੇ ਇੱਕ ਗੱਲ ਕਹੀ ਸੀ ਕਿ ਹਰੀ ਹਰ ਮੰਦਿਰ ਹੈ ਹਰਮੰਦਰ ਸਾਹਿਬ ਦੇ ਥੱਲੇ। ਉਸੇ ਰਿਗਾਰਡਿੰਗ ਅਸੀਂ ਸ਼ਿਵ ਸੈਨਾ ਆਗੂ ਸ਼੍ਰੀ ਅਮਿਤ ਅਰੋੜਾ ਜੀ ਦੇ ਕੋਲੇ ਬੈਠੇ ਹਾਂ। ਅਸੀਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ ਕਿ ਜਿਹੜੀ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਨੇ ਗੱਲ ਕਹੀ ਸੀ ਕਿ ਹਰਮੰਦਰ ਸਾਹਿਬ ਦੇ ਥੱਲੇ ਜਿਹੜਾ ਹਰੀ ਹਰ ਦਾ ਮੰਦਿਰ ਹੈ, ਉਹ ਕੀ ਮੈਟਰ ਸੀਗਾ ਤੇ ਉਹਨਾਂ ਨੇ ਇੱਦਾਂ ਦੇ ਬਿਆਨ ਕਿਉਂ ਦਿੱਤੇ। ਔਰ ਉਸ ਤੋਂ ਬਾਅਦ ਜਿਹੜਾ ਪਰਵਾਨਾ ਹੈ ਭੜਕਿਆ, ਉਹਨੂੰ ਇਹ ਗੱਲ ਵੀ ਕਹੀ ਗਈ ਕਿ ਅਸੀਂ ਸੋਧਾ ਲਾ ਦਾਂਗੇ, ਅਸੀਂ ਬੰਤਾ ਬੁੱਚੜ ਨਹੀਂ ਛੱਡਿਆ, ਅਸੀਂ ਫਲਾਣਾ ਨਹੀਂ ਛੱਡਿਆ, ਅਸੀਂ ਉਹ ਨਹੀਂ ਛੱਡਿਆ। ਅਰੋੜਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ।
ਸਾਰਿਆਂ ਨਾਲੋਂ ਪਹਿਲਾਂ ਮੈਂ ਇੱਕ ਚੀਜ਼ ਦੱਸੂੰਗਾ ਜੀ ਕਿ ਇੱਕ ਸੰਤ ਬਾਬਾ ਬਗੇਸ਼ਵਰ ਧਾਮ ਵਾਲੇ
ਜੀ ਜੀ ਜੀ
ਯਾਤਰਾ ਕੱਢੀ, ਕਈਆਂ ਨੂੰ ਕੀੜੇ ਲੱਗੇ, ਕਈਆਂ ਨੂੰ ਮੈਂ ਕਹਿੰਦਾ ਅੰਦਰ ਕੀੜੇ ਮੱਚੇ ਕਿ ਯਾਰ ਇੰਨੇ ਵੱਡੇ ਸੰਤਾਂ ਨੇ, ਮਤਲਬ ਦੇਖੋ ਕਿੰਨੀ ਦੁਨੀਆ ਮਗਰ ਸੀ, ਕਿੰਨੀ ਦੁਨੀਆ ਉਹਨਾਂ ਨਾਲ ਜਾਣ ਵਾਲੀ ਤੁਰਨ ਵਾਲੀ ਸੀ ਕਿ ਸਾਨੂੰ ਚਾਹੀਦਾ ਉਹਨਾਂ ਦਾ welcome ਕਰਨਾ, ਸਵਾਗਤ ਕਰਨਾ ਕਿ ਕੋਈ ਤੇ ਐ ਹਿੰਦੂ ਸੰਤ ਜਿਹੜੇ।
ਹੂੰ ਹੂੰ ਨਹੀਂ, ਸੰਤ ਤਾਂ ਦੇਖੋ ਤੁਸੀਂ ਮੰਨਦੇ ਹੋ, ਕਈ ਲੋਕ ਨਹੀਂ ਮੰਨਦੇ।
ਮੇਰੀ ਯਾਰ ਮੇਰੀ ਗੱਲ ਸੁਣੋ, ਸੋਚਣੀ ਆਪਣੀ ਆਪਣੀ ਹੈ, ਮੈਂ ਆਪਣੀ ਆਸਥਾ ਦੱਸਦਾ ਪਿਆ, ਮੈਂ ਕਿਸੇ ਦੀ ਨਹੀਂ ਕਹਿ ਸਕਦਾ।
ਹੂੰ ਹੂੰ
ਇੰਨੀ ਦੁਨੀਆ ਨਾਲ ਚੱਲੀ ਹੈ, ਆਖਰ ਉਸ ਸੰਸਾਰ ਹੀ ਸੀਗਾ, ਦੁਨੀਆ ਹੀ ਸੀ ਜਿਹੜਾ ਪਿਆਰ ਕਰਦੀ ਹੈ। ਠੀਕ ਹੈ ਜੀ, ਅਸੀਂ ਹੁਣ ਇਹੀ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਲੈ ਕੇ ਆਉਣਾ।
ਹੂੰ
ਸਾਡੀ ਆਸਥਾ ਹੈ ਸਾਡੇ ਪੰਜਾਬ ਦੀ ਧਰਤੀ ਪਵਿੱਤਰ ਹੋਵੇ, ਉਹਨਾਂ ਦੇ ਚਰਨ ਪੈਣ।
ਨਹੀਂ, ਉਹਨਾਂ ਦੇ ਉਹਨਾਂ ਦੇ ਨਾਲ ਨਾਲ ਕਿਵੇਂ ਪਵਿੱਤਰ ਹੋ ਜਾਊਗੀ?
ਮੇਰੀ ਕਿਉਂ ਇੱਕ ਸੰਤ ਹੈ ਜਿੱਥੇ ਭਗਵਾਨ, ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ, ਸੰਤਾਂ ਨੂੰ ਅਸੀਂ ਹਮੇਸ਼ਾ ਸਿਰ ਝੁਕਾਉਂਦੇ ਹਾਂ, ਭਗਵੇ ਨੂੰ ਅਸੀਂ ਸਿਰ ਝੁਕਾਉਂਦੇ ਹਾਂ।
ਕਿਹੜੀ ਗੱਲਾਂ ਕਰ ਰਹੇ ਹੋ ਤੁਸੀਂ? ਕਿਹਨੇ ਤੁਹਾਡੇ ਹੈ ਨਾ ਲੋਕ ਨਹੀਂ ਮੰਨਦੇ ਸੰਤ ਉਹਨਾਂ ਨੂੰ। ਹੂੰ ਹੂੰ
ਠੀਕ ਹੈ, ਇੱਕ ਉਹਨਾਂ ਨੇ ਆਸਥਾ ਜਗਾਈ, ਭਗਵਾਨ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਨਾਰੇ ਲੱਗੇ, ਤੁਸੀਂ ਦੇਖਿਆ ਕਿੰਨੀ ਦੁਨੀਆ ਨਾਲ ਸੀ, ਫਿਲਮੀ ਸਟਾਰ ਵੀ ਵਿੱਚ ਆ ਕੇ ਨਾਲ ਤੁਰਨ ਲੱਗ ਗਏ, ਕਿਉਂਕਿ ਆਖਰ ਕੋਈ ਤੇ ਸੰਤ ਹੈ ਜਿਹਨੇ ਪ੍ਰਭੂ ਸ਼੍ਰੀ ਰਾਮ ਦੇ ਨਾਰਿਆਂ ਨਾਲ ਕਿੱਦਾਂ ਦੇਖੋ ਭਗਵਾ ਮੈ ਕਰਤਾ।
ਹੂੰ
ਇਹੀ ਚੀਜ਼ ਅਸੀਂ ਪੰਜਾਬ ਵਿੱਚ ਚਾਹੁੰਦੇ ਹਾਂ ਕਿ ਇੱਦਾਂ ਹੀ ਸਾਡਾ ਪੰਜਾਬ ਵੀ ਭਗਵਾ ਮय ਹੋਵੇ। ਔਰ ਬਹੁਤ ਜਲਦ ਲੁਧਿਆਣੇ ਤੋਂ ਸ਼ੁਰੂ ਕਰਨ ਲੱਗੇ ਹਾਂ ਭਗਵਾ ਰੈਲੀ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਹੁਣ ਇੱਦਾਂ ਹੀ ਜਿਵੇਂ ਹਿੰਦੂ ਜਾਗ ਹਿੰਦੂ ਜਾਗੋ ਹੁੰਦੀ ਸੀ, ਭਗਵਾ ਰੈਲੀ ਹੋਇਆ ਕਰੇਗੀ, ਤਾਂ ਕਿ ਉਹ ਸੰਤਾਂ ਦਾ ਆਗਮਨ ਕੀਤਾ ਜਾਵੇ ਜਿਹੜੇ ਸੰਤਾਂ ਨੂੰ ਅਸੀਂ ਪਿਆਰ ਕਰਦੇ ਹਾਂ।
ਤੇ ਜਿਹੜਾ ਪੰਜਾਬ ਨੂੰ ਤੋੜਨ ਮੋੜਨ ਦਾ ਜਿਹੜਾ ਬਿਆਨ ਦੇ ਰਿਹਾ ਹੈ ਕਿ ਹਰੀ ਮੰਦਿਰ ਦੇ ਸਾਹਿਬ ਥੱਲੇ ਹਰ ਹਰੀ ਦਾ ਮੰਦਿਰ ਸੀ, ਉਹ ਕੀ ਹੈ?
ਬਾਬਾ ਬਗੇਸ਼ਵਰ ਧਾਮ। ਮੇਰੀ ਗੱਲ ਸੁਣੋ ਪਹਿਲਾਂ ਤੇ ਤੁਹਾਨੂੰ ਮੇਰੀ ਗੱਲ ਸੁਣੋ, ਬਿਆਨ ਤੁਸੀਂ ਪੱਤਰਕਾਰ ਸਾਹਿਬ ਸਮਝ ਸੋਚ ਕੇ ਆਏ ਨਹੀਂ ਆਏ।
ਹੂੰ ਹੂੰ
ਚਲੋ ਮੈਂ ਤੇ ਉਹਨੂੰ ਕੀ ਕਹਿੰਦਾ ਕਿ ਯਾਰ ਮੈਨੂੰ ਤੇ ਨਾਂ ਵੀ ਉਹਦਾ ਨਹੀਂ ਆਉਂਦਾ ਕਿ ਆਪਾਂ ਕਿਸੇ ਨੂੰ ਟੀ ਆਰ ਪੀ ਹਾਈਲਾਈਟ ਨਹੀਂ ਮੇਰੀ ਕਿਸੇ ਕਰਨਾ ਹੁੰਦਾ, ਕਿਉਂਕਿ ਉਹਨਾਂ ਕੋਲ ਹੈ ਨਹੀਂ, ਉਹਨੇ ਬਾਹਰੋਂ ਪੈਸਾ ਇਕੱਠਾ ਕਰਨਾ ਸੀਗਾ, ਮੂਰਖ ਬੰਦਾ ਉਹ ਜਿਹਨੇ ਕਹਿ ਤਾ।
ਹੂੰ ਹੂੰ ਹੂੰ
ਸਾਰਿਆਂ ਨਾਲੋਂ ਪਹਿਲਾਂ ਬਾਬਾ ਬਗੇਸ਼ਵਰ ਧਾਮ ਤੁਸੀਂ ਦੇਖਿਓ, ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ ਲਈ, ਅੱਜ ਵੀ ਉਹਨਾਂ ਦੀ ਆਸਥਾ ਦੇਖੋ ਕਿੰਨੀ ਹੈ। ਅਸੀਂ ਵੀ ਨਤਮਸਤਕ ਹੁੰਦੇ ਹਾਂ, ਹਿੰਦੂ ਸਿੱਖ ਭਾਈਚਾਰਾ ਵੈ, ਸਾਡੀ ਵੀ ਆਸਥਾ ਵੈ।
ਨਹੀਂ ਆਪ
ਉਹ ਪਹਿਲਾਂ ਮੂਰਖ ਬੰਦੇ ਨੂੰ, ਪਰਵਾਨੇ ਨੂੰ ਇਹ ਚਾਹੀਦਾ ਕਿ ਉਹਨਾਂ ਦਾ ਬਿਆਨ ਸੁਣਨਾ ਜਾਣ ਕੇ। ਪਿਛਲੀ ਵਾਰ ਤੁਸੀਂ ਇੱਕ ਚੀਜ਼ ਨੋਟ ਨਹੀਂ ਕੀਤੀ ਕਿੱਦਾਂ ਕਾਲੀ ਮਾਤਾ ਦੇ ਮੰਦਿਰ ਤੁਸੀਂ ਦੇਖਿਆ ਸੀ ਕਿ ਕਿੱਦਾਂ ਇਸ ਬੰਦੇ ਨੇ ਹੁੜਦੰਗ ਕੀਤਾ, ਫਿਰ ਭੱਜਿਆ ਫਿਰਦਾ ਸੀ ਮੋਟਰਸਾਈਕਲ ਤੇ, ਲੁੱਕ ਛੁਪ ਕੇ ਕੱਪੜਾ ਪਾ ਕੇ ਭੱਜ ਰਿਹਾ ਸੀਗਾ।
ਹੂੰ ਜੀ ਜੀ
ਮਤਲਬ ਜਾਣ ਕੇ ਫਿਰ ਇਹਦੇ ਘਰ ਦੇ ਕੀ ਬੋਲਦੇ ਸੀ ਕਿ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਮਤਲਬ ਉਹਨਾਂ ਕਰੋ ਜੇ ਝੇਲ ਸਕੋ, ਜਾਣ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਸਾਡਾ ਹਿੰਦੂ ਸਿੱਖ ਮੁਸਲਿਮ ਈਸਾਈ ਸਾਡਾ ਭਾਈਚਾਰਾ ਬਹੁਤ ਵਧੀਆ ਹੈ, ਅਸੀਂ ਇੱਕ ਭਾਈਚਾਰੇ ਨਾਲ ਚੱਲਣ ਵਾਲੇ ਲੋਕ ਹਾਂ। ਅਸੀਂ
ਨਹੀਂ, ਬਾਰ-ਬਾਰ ਬਾਰ-ਬਾਰ ਇਹ ਕਿਉਂ ਬਿਆਨ ਸਾਹਮਣੇ ਆਉਂਦਾ ਵੀ ਫਲਾਣੇ ਦੇ ਨੀਚੇ ਆ ਸੀ ਸਾਡਾ, ਅਸੀਂ ਸਨਾਤਨ ਸੀ? ਇੱਕ ਗੱਲ ਦਾ ਜਵਾਬ ਨਹੀਂ ਆ ਰਿਹਾ ਕਿ ਕਿਉਂ ਇਦਾਂ, ਮਤਲਬ ਹਿੰਦੂ ਧਰਮ ਵਾਲੇ ਬੰਦੇ ਹੀ ਕਿਉਂ ਇਹ ਬਿਆਨ ਦਿੰਦੇ ਆ? ਕੋਈ ਸਿੱਖ ਵਾਲਾ ਨਹੀਂ ਕਹਿੰਦਾ ਵੀ ਸਾਡਾ ਤਾਂ ਗੁਰਦੁਆਰਾ ਸੀਗਾ ਜੀ ਉਹਤੇ ਤੁਸੀਂ ਇਨਕੁਆਇਰੀ ਕਰੋ ਸਾਡੀ ਜੀ ਮਸਜਿਦ ਤੋਂ ਤੁਸੀਂ ਸਿਰਫ ਹਿੰਦੂ ਧਰਮ ਦੇ, ਤਾਂ ਸ਼ਾਇਦ ਤੁਹਾਨੂੰ ਯਾਦ ਹੋਣਾ ਅਜਮੇਰ ਦੇ ਵਿੱਚ ਕੀ ਮਸਲਾ ਚੱਲ ਰਿਹਾ।
ਚਲੋ ਮੈਂ ਇੱਕ ਚੀਜ਼ ਮੈਂ ਦੱਸਦਾ, ਆਖਰ ਜਿਹੜੇ ਉੱਥੇ ਦੇ ਹਿੰਦੂ ਹੈਗੇ ਨੇ ਜਾਂ ਕੁਛ ਉਹਨਾਂ ਨੂੰ ਦਿਖਿਆ ਹੋਊਗਾ, ਉਹਨਾਂ ਨੇ ਆਪਣੇ ਕੇਸ ਲਾਏ ਹੋਣਗੇ।
ਹੂੰ
ਕੇਸ ਆਖਰ ਰਜਿਸਟਰਡ ਹੋਏ ਕੋਰਟ 'ਚ ਤਾਂ ਹੀ, ਉਹ ਤਾਂ ਕੋਰਟ ਦਾ ਫੈਸਲਾ ਕੋਰਟ ਨੇ ਕਰਨਾ ਹੈ। ਨਾ ਤੁਸੀਂ ਇਹ 'ਚ ਲੜ ਸਕਦੇ ਹੋ, ਨਾ ਮੈਂ ਲੜ ਸਕਦਾ। ਜੋ ਕਾਨੂੰਨ ਕਰੇਗਾ ਸਹੀ ਕਰੇਗਾ।
ਕੀ ਉਹਨਾਂ ਨੂੰ ਇਹ ਪਤਾ ਹੁਣ?
ਮੈਂ ਉਹੀ ਕਹਿੰਦਾ ਕਿ ਇਹ ਚੀਜ਼ਾਂ ਨਾ ਸਮਝੇ ਨਹੀਂ, ਇਹ ਭਾਈਚਾਰੇ ਇਹੋ ਜਿਹੀ ਚੀਜ਼ਾਂ ਨੂੰ ਵਿਗਾੜਨੇ ਨਹੀਂ ਚਾਹੀਦੇ। ਸਾਡਾ ਹਿੰਦੁਸਤਾਨ ਭਾਰਤ ਸਾਡਾ ਇੱਕ ਬਾਗ ਹੈ ਬਹੁਤ ਵਧੀਆ, ਜਿਹ 'ਚ ਅਸੀਂ ਕਿੰਨੇ ਵਧੀਆ ਫੁੱਲ ਰਹਿੰਦੇ ਹਾਂ। ਸਾਡੇ ਭਾਈਚਾਰੇ ਵਧੀਆ। ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਕਿ ਹਰ ਕਿਸੇ ਦੀ ਆਸਥਾ ਹੈ। ਮੈਂ ਹਿੰਦੂ ਹਾਂ, ਮੈਂ ਕੱਟੜ ਹਿੰਦੂ ਹਾਂ, ਅਮਿਤ ਅਰੋੜਾ, ਠੀਕ ਹੈ ਜੀ, ਮੇਰੀ ਆਸਥਾ ਹੈ, ਮੈਂ ਭਗਵਾਨ ਸ਼੍ਰੀ ਰਾਮ ਨੂੰ ਨਤਮਸਤਕ ਹੁੰਨਾ, ਭਗਵਾਨ ਸ਼੍ਰੀ ਰਾਮ ਨੂੰ ਮੰਨਦਾ।
ਹੂੰ ਹੂੰ
ਜੇ ਇੱਕ ਸੰਤਾਂ ਨੇ ਯਾਤਰਾ ਕੱਢੀ, ਉਹਨਾਂ ਨੇ ਕਹਿ ਤਾ ਕਿ ਉੱਥੇ ਮਹਾਦੇਵ ਦਾ ਮੰਦਿਰ ਹੈ, ਮੈਂ ਇਸ਼ਨਾਨ ਕਰਾਊਂਗਾ ਮਹਾਦੇਵ ਨੂੰ ਬੋਲਣਾ ਤੂੰ, ਤੇ ਉਹਨਾਂ ਨੇ ਗਲਤ ਕੀ ਕਿਹਾ?
ਨਹੀਂ, ਕਿਉਂ ਕਿਹਾ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉਹਦੇ ਕਿਉਂ ਕਿਹਾ?
ਉਹ ਤੇ ਮੈਂ ਮੈਂ ਉੱਥੇ ਦੀ ਗੱਲ ਨਹੀਂ, ਉਹ ਦਰਬਾਰ ਸਾਹਿਬ ਦੀ ਗੱਲ ਹੈ ਨਾ।
ਹਾਂ,
ਦਰਬਾਰ ਸਾਹਿਬ ਤੇ ਅਸੀਂ ਵੀ ਨਤਮਸਤਕ ਹੁੰਦੇ ਆ। ਉਹਨਾਂ ਨੇ ਗੱਲ ਕੀਤੀ ਸੱਬਲ ਦੀ, ਸੱਬਲ ਦੀ ਗੱਲ ਕੀਤੀ ਦਰਬਾਰ ਸਾਹਿਬ ਤੇ।
ਅੱਛਾ
ਉਹ ਤੇ ਆਪ ਉਹ ਤੇ ਆਪ ਵੀ ਮੱਥਾ ਟੇਕਣ ਗਏ ਸੀਗੇ ਦਰਬਾਰ ਸਾਹਿਬ ਤੇ, ਉਹ ਆਪ ਵੀ ਗਏ ਸੀ ਮੱਥਾ ਟੇਕਣ, ਅਸੀਂ ਵੀ ਜਾਂਦੇ ਆ, ਸਾਡੇ ਭਾਈਚਾਰੇ ਹੈ।
ਜੀ।
ਇਹ ਚੀਜ਼ਾਂ ਨੂੰ ਨਾ ਕਰਿਆ ਕਰੋ ਪੱਤਰਕਾਰ ਸਾਹਿਬ।
ਨਹੀਂ, ਅਸੀਂ ਨਹੀਂ ਕਰ ਰਹੇ, ਤਾਂ ਲੋਕਾਂ 'ਚ ਹੋੜ ਮੱਚੀ ਸੀ, ਸਵਾਲ ਤੁਹਾਡੇ ਤੋਂ ਜਾਣਨ ਆਏ ਨਾ ਵੀ ਇਦਾਂ ਹੀ ਕਿਉਂ ਧਰਮ, ਹਿੰਦੂ ਧਰਮ ਨੂੰ ਇੰਨਾ ਕੱਟੜਵਾਦ ਨਾਲ ਕਿਉਂ ਪ੍ਰਮੋਟ ਕਰ ਰਹੇ ਹੈ?
ਸਾਡਾ ਮੈਂ ਇਹ ਸਵਾਲ ਦਾ ਮੈਂ ਆਨਸਰ ਦੇ ਰਿਹਾ। ਗੁਰੂ ਗੁਰੂ ਘਰ ਸਾਡੇ ਲਈ ਪਹਿਲਾਂ, ਅਸੀਂ ਗੁਰੂ ਘਰ ਪਹਿਲਾਂ ਨਤਮਸਤਕ ਹੁੰਦੇ ਆ।
ਚਲੋ, ਬਹੁਤ ਬਹੁਤ ਸੋਹਣੀ ਗੱਲ ਹੈ ਤੁਸੀਂ ਕਹੀ ਹੈ।
ਸਮਝ ਗਏ ਨਾ ਮੇਰੀ ਗੱਲ ਨੂੰ ਜੀ?
ਹਾਂਜੀ ਹਾਂਜੀ।
ਗੁਰੂ ਘਰ ਸਾਡੇ ਲਈ ਪਹਿਲਾਂ, ਗੁਰੂਆਂ ਨੇ ਸਾਡੇ ਲਈ ਕੁਰਬਾਨੀ ਦਿੱਤੀ ਹੈ ਸਾਡੀ ਕੌਮ ਲਈ, ਸਾਡੇ ਲਈ, ਤੇ ਅਸੀਂ ਨਤਮਸਤਕ ਪਹਿਲਾਂ ਹੁੰਨੇ ਆ ਇਸ ਚੀਜ਼ ਨੂੰ, ਠੀਕ ਹੈ। ਜਿਹੜੇ ਸਵਾਮੀ ਜੀ ਹੈਗੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ, ਜਦੋਂ ਪੰਜਾਬ ਆਏ ਸੀ ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਸੀ। ਆਸਥਾ ਹੈ ਸਾਡੀ, ਸਾਨੂੰ ਇਸ ਸਾਨੂੰ ਇਸ ਨਹੀਂ, ਜਿਹੜੇ ਇਹ ਕੱਟੜਵਾਦੀ ਲੋਕ ਬੈਠੇ ਨਾ ਬਾਹਰ ਵਿਦੇਸ਼ਾਂ 'ਚ, ਜਿਵੇਂ ਤੁਸੀਂ ਇਹ ਲਾ ਲਓ ਪਰਵਾਨਾ ਉਹਨਾਂ ਦਾ ਹੀ ਗੁਰਗਾ ਹੈ, ਠੀਕ ਹੈ, ਇਹ ਜਾਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਆ। ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ।
ਨਹੀਂ, ਇੱਕ ਗੱਲ ਹੋਰ ਦੱਸੋ ਵੀ ਕਿਸੇ ਨੂੰ ਅਗਰ ਆਪਾਂ ਸਨਾਤਨੀ ਹਾਂ, ਪਰ ਬਾਰ-ਬਾਰ ਇਹ ਗੱਲ ਕਿਉਂ ਦੱਸੀ ਜਾਂਦੀ ਕਿ ਫਲਾਨੀ ਚੀਜ਼ ਦੇ ਨੀਚੇ ਉਹ ਸ਼ਿਵਲਿੰਗ ਮਿਲਿਆ ਜਾਂ ਅੰਸ਼ ਮਿਲਿਆ? ਇਹ ਇਹ ਇਦਾਂ ਦੀ ਸ਼ੋਭਾ ਦਿੰਦੀਆਂ ਨੇ ਗੱਲਾਂ? ਹਾਲਾਂਕਿ ਸਨਾਤਨ ਧਰਮ ਇੰਨਾ ਵੱਡਾ, ਇੰਨਾ ਪੁਰਾਤਨ ਹੈ।
ਮੇਰੀ ਗੱਲ,
ਤੁਸੀਂ ਇਹ ਗੱਲ ਦੱਸੋ ਕਿ ਉਹਨੂੰ ਜਾਣ ਬੁੱਝ ਕੇ ਧੱਕੇ ਨਾਲ ਸਰਟੀਫਿਕੇਟ ਦੀ ਦੇਣ ਦੀ ਲੋੜ ਪੈ ਰਹੀ ਹੈ?
ਤੁਸੀਂ ਕਿੱਥੇ ਦੀ ਗੱਲ ਕਰਦੇ ਪਏ ਹੋ?
ਮੈਂ ਇੱਕ ਹਿੰਦੂ ਸਨਾਤਨ ਦੀ ਗੱਲ ਕਰਦਾ ਪਿਆ, ਸਨਾਤਨੀ ਹੀ ਕਿਉਂ ਇਦਾਂ ਕਰਦਾ ਪਿਆ?
ਮੈਨੂੰ ਉਹੀ ਚੀਜ਼, ਮੈਨੂੰ ਚੀਜ਼ ਦੱਸਦੇ ਨਹੀਂ ਪਏ ਨਾ, ਮੈਨੂੰ ਤਾਂ ਚੀਜ਼ ਪਤਾ ਲੱਗੇ ਮੈਂ ਤਾਂ ਜਵਾਬ ਦੇਵਾਂ।
ਪਹਿਲਾਂ ਭਾਗੇਸ਼ਵਰ ਵਾਲੇ ਜੀ ਨੇ, ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਜੀ ਨੇ ਬਿਆਨ ਦਿੱਤਾ ਕਿ ਉੱਥੇ ਹਰੀ ਦਾ ਮੰਦਿਰ ਸੀਗਾ।
ਕਿੱਥੇ ਸੀ?
ਸੱਬਲ ਦੀ ਤੁਸੀਂ ਕਿਹਾ, ਸੱਬਲ ਦੀ ਗੱਲ ਹੈ, ਉਹ ਨਾ ਕਿ ਹਰਮੰਦਰ ਦੀ ਗੱਲ ਹੈ।
ਹਾਂ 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 ਹਾਂ।
ਪਰਮਾਨੇ ਦਾ ਉਸ ਤੋਂ ਬਾਅਦ ਬਿਆਨ ਆਇਆ।
ਆਖਰ ਆਖਰ ਕੋਰਟ ਦੇ ਵਿੱਚ ਜੇ ਉੱਥੇ ਦਾ ਕੇਸ ਲੱਗਾ ਹੋਊਗਾ, ਠੀਕ ਹੈ ਜੀ, ਜੇ ਕੋਰਟ 'ਚ ਕੇਸ ਲੱਗਾ ਹੋਊਗਾ ਤਾਂ ਹੀ ਉਹਨਾਂ ਨੇ ਗੱਲ ਕੀਤੀ ਹੈ।
ਹਾਂ,
ਮੈਂ ਇੱਕ ਚੀਜ਼, ਮੈਂ ਗੱਲ ਨੂੰ ਫੋਲੋ ਕਰ ਰਿਹਾ, ਮੈਂ ਗੱਲ ਨੂੰ ਫੋਲੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹ ਉੱਥੇ ਦਾ ਮੈਟਰ ਉਹ ਜਾਣਦੇ ਨੇ।
ਤੁਸੀਂ ਗੱਲ ਨੂੰ ਫੋਲੋ ਕਰੋ ਨਾ, ਮੈਂ ਕੀ ਕਹਿ ਰਿਹਾ, ਕੀ ਸ਼ੋਭਿਤ ਕਰਦੀਆਂ ਨੇ ਇਹ ਗੱਲਾਂ? ਸ਼ੋਭਿਤ ਕਰਦੀਆਂ ਨੇ ਇਹ ਗੱਲਾਂ?
ਮੈਨੂੰ ਤੁਸੀਂ ਪੁੱਛੋ ਪੰਜਾਬ ਦਾ ਮੈਟਰ, ਮੈਨੂੰ ਪੁੱਛੋ ਮੇਰੇ ਇੱਥੇ ਦਾ ਮੈਟਰ, ਮੈਂ ਤੁਹਾਨੂੰ ਉਸ ਚੀਜ਼ ਦਾ ਜਵਾਬ ਦੇਵਾਂ।
ਤੁਸੀਂ ਇੱਕ ਹਿੰਦੂਤਵ ਤਾਂ ਪੂਰਾ ਹਿੰਦੁਸਤਾਨ ਦਾ ਹੈ ਨਾ।
ਜਿਹੜੀ ਮੈਂ ਹਿੰਦੂ, ਮੈਂ ਕਹਿ ਰਿਹਾ ਨਾ ਤੁਹਾਨੂੰ, ਉਹ ਉੱਥੇ ਦਾ ਮੈਟਰ ਉਹ ਜਾਣਦੇ ਆ, ਕੋਰਟ ਦਾ ਮੈਟਰ ਹੈ, ਕੋਰਟ ਦੇਖ ਰਹੀ ਹੈ।
ਨਹੀਂ, ਇੱਕ ਗੱਲ ਦੱਸੋ, ਕਿਸੇ ਹਿੰਦੂ ਨੂੰ, ਹਿੰਦੂ ਸੈਨਾ ਦਾ ਵਿਕਾਸ ਗੁਪਤਾ ਜਿਹੜਾ ਲੜਕਾ, ਉਹਨੇ ਪਟੀਸ਼ਨ ਲਗਾ ਦਿੱਤੀ ਕਿ ਅਜਮੇਰ ਸ਼ਰੀਫ ਦੀ ਦਰਗਾਹ ਦੇ ਨੀਚੇ ਸ਼ੰਕਰ ਜੀ ਦੇ ਅੰਸ਼ ਮਿਲੇ ਆ ਜਾਂ ਸ਼ਿਵਲਿੰਗ ਉੱਥੇ ਮਿਲੀ ਹੈ, ਕੀ ਇਹ ਗੱਲਾਂ ਸ਼ੋਭਿਤ ਕਰਦੀਆਂ ਨੇ? ਅੱਠ ਸੌ ਸਾਲ ਪੁਰਾਣੀ ਉਹ ਮਸਜਿਦ ਹੈ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆਖਰ ਉਹਨਾਂ ਦੀ ਕੋਈ ਆਸਥਾ ਹੋਣੀ, ਉਹਨਾਂ ਨੇ ਦੇਖਿਆ ਹੋਣਾ, ਕੁਛ ਨਾ ਕੁਛ ਹੋਣਾ।
ਅੱਸੀ ਪਰਸੈਂਟ ਹਿੰਦੂ ਜਾਂਦੇ ਆ ਜੀ ਉਹਨਾਂ ਦੇ ਆਸਤਾਨੇ ਤੇ।
ਚਲੋ ਮੈਂ ਨਹੀਂ, ਮੈਂ ਕੀ ਕਹਿ ਰਿਹਾ ਜੀ, ਮੈਂ ਕਦੀ ਕਿਸੇ ਨੂੰ ਵੰਡਣ ਦੀ ਤੋੜਨ ਦੀ ਗੱਲ ਨਹੀਂ ਕਰਦਾ। ਮੈਂ ਕੀ ਕਹਿ ਰਿਹਾ ਤੁਹਾਨੂੰ, ਸਾਡਾ ਇੱਕ ਭਾਰਤ ਬਾਗ ਹੈ, ਅਸੀਂ ਸਭ ਫੁੱਲ ਆ, ਇੱਥੇ ਰਹਿੰਦੇ ਹਾਂ, ਖੁਸ਼ ਹਾਂ। ਮੈਂ ਕਦੀ ਨਹੀਂ ਕਹਿੰਦਾ, ਠੀਕ ਹੈ, ਇਹ ਕੋਰਟ ਦਾ ਕੰਮ ਹੈ, ਇਹ ਕੋਰਟ ਦੇਖੇਗੀ, ਕੋਰਟ ਦੇ ਕੰਮ 'ਚ ਮੈਂ ਨਹੀਂ ਬੋਲਦਾ। ਜੋ ਭਾਰਤ ਦਾ ਕੰਮ ਨਾ ਮੈਂ ਮੈਂ ਕੀ ਕਹਿ ਰਿਹਾ ਜੀ ਯਾਰ, ਮੇਰੀ ਪਹਿਲਾਂ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਚਲੋ ਤੁਸੀਂ ਇਹ ਗੱਲ ਦੱਸੋ, ਉੱਥੇ ਮੰਦਿਰ ਬਣਨਾ ਚਾਹੀਦਾ ਆਸਤਾਨੇ ਦੀ ਜਗ੍ਹਾ ਤੇ, ਹਾਂ ਜਾਂ ਨਾ? ਤੁਹਾਡੀ ਕੀ ਆਸਥਾ ਕਹਿੰਦੀ ਹੈ?
ਜੋ ਕੋਰਟ ਦਾ ਆਰਡਰ ਆਏਗਾ, ਠੀਕ ਹੈ ਜੀ, ਸਾਨੂੰ ਉਹ ਮਨਜ਼ੂਰ ਹੈ। ਹੁਣ ਅਯੋਧਿਆ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਿਆ, ਠੀਕ ਹੈ, ਕਿੰਨਿਆਂ ਦੀ ਆਸਥਾ ਸੀ ਔਰ ਕਿੰਨਾ ਭਵਿਆ ਮੰਦਿਰ ਬਣਿਆ, ਅਸੀਂ ਖੁਸ਼ ਹਾਂ ਨਾ। ਮਤਲਬ ਕੋਰਟ ਦਾ ਆਰਡਰ ਆਇਆ ਸੀ, ਠੀਕ ਹੈ ਜੀ, ਕੋਰਟ ਨੇ ਕਿਹਾ, ਮਤਲਬ ਅਸੀਂ ਕੋਰਟ ਦਾ ਸਨਮਾਨ ਕਰਦੇ ਹਾਂ, ਕਾਨੂੰਨ ਦਾ ਸਨਮਾਨ ਕਰਦੇ ਹਾਂ, ਅਸੀਂ ਕਾਨੂੰਨ ਨਾਲ ਚੱਲਣ ਵਾਲੇ ਲੋਕ ਹਾਂ, ਅਸੀਂ ਕਦੀ ਕਿਸੇ ਨੂੰ ਤੋੜਦੇ ਨਹੀਂ। ਸਾਡੀ ਭਾਵਨਾ ਹੈਗੀ ਹੈ, ਸਾਡੀ ਬੇਸ਼ੱਕ ਭਾਵਨਾ ਅਸੀਂ ਹਿੰਦੂ ਹਾਂ, ਪਰ ਅਸੀਂ ਹਰ ਧਰਮ ਦਾ ਸਨਮਾਨ ਲੈ ਕੇ ਸਨਮਾਨ ਕਰਦੇ ਹਾਂ, ਅਸੀਂ ਕਿਸੇ ਨੂੰ ਨਹੀਂ ਤੋੜਦੇ।
ਅਰੋੜਾ ਸਾਹਿਬ, ਕੀ ਕਹਿਣਾ ਕੀ ਚਾਹੋਗੇ ਜਿਹੜੇ ਹੋਰ ਹਿੰਦੂ ਜਥੇਬੰਦੀਆਂ ਨੇ ਇਦਾਂ ਦੇ ਮਤਲਬ ਤੋੜਨ ਦੇ ਯਤਨ ਕਰਦੀਆਂ ਨੇ ਆਪਸ ਦੇ ਵਿੱਚ ਉਹਨਾਂ ਨੂੰ ਬਟਵਾਰਾ ਕਰੋ? ਲਾਸਟ ਸਵਾਲ ਹੈ ਤੁਹਾਡੇ ਤੋਂ, ਦੱਸੋ ਵੀ ਕੀ ਕਹੋਗੇ?
ਹਿੰਦੂ ਕਦੀ ਕਿਸੇ ਨੂੰ ਤੋੜਦਾ ਨਹੀਂ ਹੈ। ਮੈਂ ਸਾਫ਼ ਜੀ ਗੱਲ ਪੱਤਰਕਾਰ ਸਾਹਿਬ ਤੁਹਾਨੂੰ ਇਹ ਕਹਿਣਾ, ਹਿੰਦੂ ਕਦੀ ਕਿਸੇ ਨੂੰ ਨਹੀਂ ਤੋੜਦਾ, ਹਿੰਦੂ ਸਭ ਨੂੰ ਇੱਕ ਕਰਕੇ ਚੱਲਣ ਵਾਲੀ ਕੌਮ ਹੈ, ਠੀਕ ਹੈ ਜੀ। ਸਾਡੀ ਬਿਆਸੀ ਕਰੋੜ ਹਿੰਦੁਸਤਾਨ 'ਚ ਆਬਾਦੀ ਹੈ ਔਰ ਅਸੀਂ ਬਹੁਤ ਖੁਸ਼ ਹਾਂ, ਠੀਕ ਹੈ। ਜਿਹੜੇ ਪੰਜਾਬ ਦੇ ਵਿੱਚ ਕੁਝ ਲੋਕ ਜਿਹੜੇ ਕੱਟੜਵਾਦੀ ਪਰਵਾਨੇ ਵਰਗੇ ਲਗਾ ਲਓ, ਚਲੋ ਮੈਂ ਤਾਂ ਉਹਦਾ ਨਾਂ ਨਹੀਂ ਲੈਣਾ ਕਿ ਉਹ ਇੰਨੀ ਔਕਾਤ ਦਾ ਮਾਲਕ ਨਹੀਂ, ਬੰਦ ਮੰਦ ਬੁੱਧੀ ਹੈ। ਮੈਂ ਉਹਨੂੰ ਕਹਿੰਦਾ ਕਿ ਥੋੜ੍ਹੀ ਜਿਹੀ ਬੁੱਧੀ ਲੈ, ਆਪਣੀ ਬੁੱਧੀ ਨੂੰ ਭ੍ਰਸ਼ਟ ਨਾ ਕਰ। ਸਾਡਾ ਇੱਕ ਪੰਜਾਬ ਦੇ ਵਿੱਚ ਇੱਕ ਹਿੰਦੂ, ਸਿੱਖ, ਮੁਸਲਿਮ, ਈਸਾਈ ਦਾ ਵਧੀਆ ਭਾਈਚਾਰਾ ਹੈ ਔਰ ਅਸੀਂ ਲੋਕ ਖੁਸ਼ ਹਾਂ। ਅਸੀਂ ਰਿਕੁਐਸਟ ਕਰਦਾ ਮੈਂ ਮਾਨ ਸਾਹਿਬ ਦੀ ਸਰਕਾਰ ਨੂੰ, ਰਿਕੁਐਸਟ ਕਰਦਾ ਪ੍ਰਸ਼ਾਸਨ ਨੂੰ ਕਿ ਇਹੋ ਜਿਹੇ ਪਰਵਾਨੇ ਬੰਦੇ ਤੇ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਇਹ ਲੋਕ ਪਹਿਲਾਂ ਵੀ ਕਿੰਨੀ ਵਾਰੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਚੁੱਕੇ ਹੈ, ਕਿਉਂਕਿ ਇਹਨਾਂ ਨੂੰ ਬਾਹਰੋਂ ਫੰਡਿੰਗਾਂ ਦੀ ਬਾਹਰੋਂ ਪੈਸਾ ਆਉਂਦਾ, ਠੀਕ ਹੈ ਜੀ।
ਜੀ
ਅਸੀਂ ਹਮੇਸ਼ਾ ਇਹੀ ਕਹਿੰਦੇ ਹਾਂ ਕਿ ਸਰਕਾਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਆ, ਅਸੀਂ ਆਪਣੇ ਪੰਜਾਬ ਦਾ ਕਦੀ ਮਾਹੌਲ ਖਰਾਬ ਨਹੀਂ ਹੋਣ ਦੇਣਾ।
ਅੱਛਾ ਅਰੋੜਾ ਸਾਹਿਬ, ਇੱਕ ਗੱਲ ਹੋਰ ਦੱਸੋ, ਕੱਲ ਤੁਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਏ ਸੀ, ਪਰਮਾਨਾਂ ਦੇ ਖਿਲਾਫ ਇੱਕ ਨੋਟਿਸ ਦੇ ਕੇ ਆਏ ਹੋ ਕਮਿਸ਼ਨਰ ਨੂੰ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ, ਕੀ ਲੱਗਦਾ ਵੀ ਕਾਰਵਾਈ ਹੋਊਗੀ?
ਹੰਡਰਡ ਪਰਸੈਂਟ ਹੋਊਗੀ ਜੀ। ਗਲਤ ਅਨਸਰ, ਗਲਤ ਬੰਦੇ ਦੇ ਖਿਲਾਫ ਕਮਿਸ਼ਨਰ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਗਲਤ ਕਰੂਗਾ, ਗਲਤ ਬੋਲੂਗਾ। ਹੁਣ ਸਾਡੇ ਹਿੰਦੂ ਚਾਰ ਨੇਤਾਵਾਂ ਦੇ ਪਰਚਾ ਦਿੱਤਾ ਸੀਗਾ, ਤੇ ਮੈਂ ਇਹੀ ਗੱਲ ਪੁੱਛੀ ਜੇ ਅੱਜ ਇਹਦੀ ਦਸ ਦਿਨ ਤੋਂ ਵੀਡੀਓ ਦਾ ਚਾਰ ਦਿਨ ਤੋਂ ਵਾਇਰਲ ਹੋ ਰਹੀ ਹੈ ਤੇ ਪਰਚਾ ਕਿਉਂ ਨਹੀਂ ਹੋਇਆ ਜੀ?
ਹੂੰ ਹੂੰ
ਸਾਡੇ ਬੰਦਿਆਂ ਦੇ ਬਿਨਾਂ ਕਸੂਰ ਤੋਂ ਪਰਚੇ ਦਿੱਤੇ ਗਏ, ਠੀਕ ਹੈ ਜੀ। ਹੁਣ ਇੱਥੇ ਮੁਕੱਦਮਾ ਕਿਉਂ ਨਹੀਂ ਦਰਜ ਹੋਇਆ? ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਪੰਜਾਬ 'ਚ ਕਿਤੇ ਨਾ ਕਿਤੇ ਦਾ ਮੁਕੱਦਮਾ ਦਰਜ ਜ਼ਰੂਰ। ਮੈਂ ਉਹਨਾਂ ਨੂੰ ਇਹ ਗੱਲ ਕਹਿ ਕੇ ਆਇਆ ਕਿ ਇਹ ਤੋਂ ਮੁਕੱਦਮਾ ਲੁਧਿਆਣੇ ਦਰਜ ਕਰੋ ਜੀ।
ਜੀ ਜੀ।
ਹਾਂਜੀ।
ਤਾਂ ਦੋਸਤੋ, ਇਹ ਸਨ ਸਾਡੇ ਨਾਲ ਅਮਿਤ ਅਰੋੜਾ ਜੀ, ਜੋ ਕਿ ਇਹਨਾਂ ਨੇ ਦੱਸਿਆ ਕਿ ਪਰਮਾਨਾਂ ਦੇ ਖਿਲਾਫ ਜਿਹੜੀ ਹੈ ਹਾਲੇ ਫਿਲਹਾਲ ਕਾਰਵਾਈ ਕੀਤੀ ਜਾਊਗੀ, ਇਹ ਪ੍ਰਸ਼ਾਸਨ ਦੇ ਲੁਧਿਆਣਾ ਨੇ ਉਹ ਆਸ਼ਵਾਸਨ ਦਿੱਤਾ। ਬਾਕੀ ਦੇਖਣਾ ਇਹ ਹੋਵੇਗਾ ਕਿ ਅੱਜ ਕੱਲ੍ਹ ਜਿਹੜੇ ਸੋਸ਼ਲ ਮੀਡੀਆ ਤੇ ਬਿਆਨ ਚੱਲ ਰਹੇ ਨੇ, ਜ਼ਿਆਦਾਤਰ ਦੇਖਿਆ ਜਾਵੇ ਤਾਂ ਕੱਟੜਵਾਦ ਨੂੰ ਪ੍ਰਤੀਤ ਉਹ ਕਰਦੇ ਨੇ ਔਰ ਕਹਿੰਦੇ ਨੇ ਸਾਨੂੰ ਖੋਦਣਾ, ਸਾਨੂੰ ਸੰਤੁਸ਼ਟੀ ਕਰਾਓ, ਅਸੀਂ ਖੋਦ ਕੇ ਇਹਦੇ ਥੱਲੇ ਦੇਖਣਾ ਚਾਹੁੰਦੇ ਹਾਂ। ਹਾਲਾਂਕਿ ਇਹ ਖੁਦਾਈ ਖੁਦਾਈ ਦਾ ਮਸਲਾ ਕਦੋਂ ਤੱਕ ਚੱਲਦਾ ਰਹੇਗਾ, ਇਹਦਾ ਜਵਾਬ ਤੁਸੀਂ ਕਮੈਂਟਾਂ ਨੂੰ ਜ਼ਰੂਰ ਦੇਣਾ ਹੈ ਕਿ ਇਹ ਖੁਦਾਈ ਦਾ ਮਸਲਾ ਹਮੇਸ਼ਾ ਜਾਰੀ ਰਹੇਗਾ ਕਿ ਹਿੰਦੁਸਤਾਨ ਦੀ ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣ ਦੀਆਂ ਗੱਲਾਂ ਨੇ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਬਹੁਸੰਖਿਅਕ ਜਿਹੜੀ ਧਰਮ ਨੇ, ਬਹੁਸੰਖਿਅਕ ਜਿਹੜੀ ਪ੍ਰਜਾਤੀ ਹੈ, ਉਹ ਹਮੇਸ਼ਾ ਖੁਦਾਈ ਨੂੰ ਮੈਟਰ ਨੂੰ ਜ਼ਿਆਦਾ ਪ੍ਰਮੋਟ ਕਰਦੀ ਹੈ। ਪਹਿਲਾਂ ਚਾਹੇ ਉਹ ਅਯੋਧਿਆ ਦਾ ਮੈਟਰ ਹੋਵੇ, ਚਾਹੇ ਉਹ ਵਾਰਾਣਸੀ ਦਾ ਮੈਟਰ ਹੋਵੇ, ਬਹੁਤ ਸਾਰੇ ਮੈਟਰ ਨੇ। ਬਟ ਤੁਸੀਂ ਦੱਸਣਾ ਹੈ ਕਮੈਂਟਾਂ ਦੇ ਵਿੱਚ ਕਿ ਇਹ ਜਿਹੜਾ ਖੁਦਾ ਖੁਦਾਈ ਵਾਲਾ ਮਸਲਾ ਹੈ, ਇਹਨਾਂ ਨੇ ਤਾਂ ਰਸ਼ੀਆ ਅਤੇ ਅਮਰੀਕਾ ਦੀ ਜਿਹੜੀ ਖੁਦਾਈ ਹੈ ਉਹਨੂੰ ਵੀ ਪਿੱਛੇ ਛੱਡਤਾ, ਕਿਉਂਕਿ ਜਿਹੜੀ ਖੁਦਾਈ ਖੁਦਾਈ ਖੇਲ ਹੈ, ਤੁਸੀਂ ਦੇਖ ਸਕਦੇ ਹੋ, ਤੁਸੀਂ ਜਾਣ ਸਕਦੇ ਹੋ ਅੱਜਕੱਲ ਮਸਲਾ ਕੀ ਹੈ। ਉਹਨੂੰ ਖੋਦ ਕੇ ਸਾਨੂੰ ਦੱਸੋ ਕਿ ਸਾਡੇ ਇੱਥੇ ਅੰਸ਼ ਹੈ ਕਿ ਨਹੀਂ, ਸਾਡੀ ਆਸਥਾ ਨਾਲ ਜੁੜੀ ਹੈ। ਕਿੰਨਾ ਕੁ ਤੋੜਨ ਤੇ ਬਿਲੀਵ ਕਰਦੇ ਨੇ ਜਿਹੜੇ ਬਹੁਸੰਖਿਅਕ ਨੇ। ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਐਦਾਂ ਦੀ ਕਈ ਸੰਗੀਨ ਐਦਾਂ ਦੇ ਵਰਡਸ ਹੁੰਦੇ ਨੇ ਤਾਂ ਕਿ ਲੋਕਾਂ ਨੂੰ ਵਿਚਲਿਤ ਕਰ ਸਕਦੇ ਨੇ। ਤਾਂ ਕਿ ਉਦੋਂ ਤੱਕ ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।